ਲੱਗਿਆ ਮੁਲਾਕਾਤ ਕਰਕੇ ਜੇਲ੍ਹ ਦੇ ਅੰਦਰ?
ਲੋਕ ਬਹੁਤ ਚੰਗੇ, ਖੁਸ਼ ਹੈ। ਹਾਂ।
ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਤੇ ਡਰੱਗਸ ਦੇ ਜਿਹੜੇ ਹੈਗਾ ਆਰੋਪ ਵੀ ਨੇ?
ਸਭ ਗਲਤ ਹੈ।
ਗਲਤ ਨੇ ਜੀ।
ਬਾਬਾ ਜੀ,
ਫਿਰ ਕਿਸ ਤਰ੍ਹਾਂ ਤੁਸੀਂ ਲਗਾਤਾਰ ਮੁਲਾਕਾਤ ਕਰ
ਹਾਂ, ਕਿਉਂ?
ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ
ਜੇ ਤੁਹਾਡਾ ਰਿਸ਼ਤੇਦਾਰ ਹੋਵੇ, ਤੁਸੀਂ ਜਾਓਗੇ ਕਿ ਨਹੀਂ?
ਬਾਬਾ ਜੀ, ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਜੇਲ੍ਹ ਦੇ ਅੰਦਰ?
ਨਹੀਂ, ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਹਾਂ।
ਜੀ।
ਹਾਂ।
ਕਿਸ ਤਰ੍ਹਾਂ ਕੋਈ ਹੋਰ ਕੋਈ ਸੁਨੇਹਾ ਮਜੀਠੀਆ ਸਾਹਿਬ ਨੇ ਤੁਹਾਨੂੰ ਕੋਈ ਪਰਿਵਾਰ ਲਈ, ਉਹਨਾਂ ਦੀ ਧਰਮ ਪਤਨੀ ਲਈ ਕੋਈ ਸੁਨੇਹਾ ਅੰਦਰੋਂ ਭੇਜਿਆ ਹੋਵੇ ਤਾਂ?
ਬੇਟਾ, ਹੁਣ ਜਿਹੜੀਆਂ ਅੰਦਰਲੀਆਂ ਗੱਲਾਂ ਹੁੰਦੀਆਂ, ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ।
ਜਿਹੜੇ ਡਰੱਗਸ ਦੇ ਜਿਹੜੇ ਕੇਸ ਹੈ, ਜਿਹੜਾ ਡਰੱਗ ਦਾ, ਇੱਕ ਮਿੰਟ, ਜਿਹੜਾ ਡਰੱਗਸ ਦਾ ਜਿਹੜਾ ਲੱਗਿਆ ਆਰੋਪ, ਉਹ ਕਿਸ ਤਰ੍ਹਾਂ ਦੇਖਦੇ ਹੋ?
ਸਭ ਗਲਤ ਹੈ।
ਕੀ ਲੱਗਦਾ ਵੀ ਕਿਹੜੀ ਸਰਕਾਰ ਵੱਲੋਂ ਜਾਂ ਕੋਈ ਏਜੰਸੀਆਂ ਵੱਲੋਂ ਉਹਨਾਂ ਤੇ ਜਿਹੜੇ ਹੈਗਾ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਮੈਨੂੰ ਸ਼ੋਭਾ ਨਹੀਂ ਦਿੰਦੀ ਕਿ ਮੈਂ ਕਿਸੇ ਤੇ ਕਮੈਂਟ ਕਰਾਂ। ਮੈਨੂੰ ਸ਼ੋਭਾ ਨਹੀਂ ਦਿੰਦੀ, ਮਗਰ ਰਿਸ਼ਤੇਦਾਰੀ ਆਪਣੀ ਜਗ੍ਹਾ ਤੇ ਹੈ, ਸਰਕਾਰ ਜੋ ਕਰੇ ਉਹਨਾਂ ਦੀ ਜਗ੍ਹਾ ਤੇ ਹੈ।
ਜਿਹੜੇ ਡਰੱਗਸ ਦੇ ਜਿਹੜੇ ਝੂਠੇ ਆਰੋਪ ਨੇ
ਸਭ ਗਲਤ ਹੈ।
ਲੱਗਿਆ ਮੁਲਾਕਾਤ ਕਰਕੇ ਜੇਲ੍ਹ ਦੇ ਅੰਦਰ?
ਲੋਕ ਬਹੁਤ ਚੰਗੇ, ਖੁਸ਼ ਹੈ। ਹਾਂ।
ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਤੇ ਡਰੱਗਸ ਦੇ ਜਿਹੜੇ ਹੈਗਾ ਆਰੋਪ ਵੀ ਨੇ?
ਸਭ ਗਲਤ ਹੈ।
ਗਲਤ ਨੇ ਜੀ। ਫਿਰ ਕਿਸ ਤਰ੍ਹਾਂ ਤੁਸੀਂ ਲਗਾਤਾਰ ਮੁਲਾਕਾਤ ਕਰ
ਹਾਂ, ਕਿਉਂ?
ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ
ਜੇ ਤੁਹਾਡਾ ਰਿਸ਼ਤੇਦਾਰ ਹੋਵੇ, ਤੁਸੀਂ ਜਾਓਗੇ ਕਿ ਨਹੀਂ?
ਬਾਬਾ ਜੀ, ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਜੇਲ੍ਹ ਦੇ ਅੰਦਰ?
ਨਹੀਂ, ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਹਾਂ।
ਜੀ।
ਹਾਂ।
ਕਿਸ ਤਰ੍ਹਾਂ ਕੋਈ ਹੋਰ ਕੋਈ ਸੁਨੇਹਾ ਮਜੀਠੀਆ ਸਾਹਿਬ ਨੇ ਤੁਹਾਨੂੰ ਕੋਈ ਪਰਿਵਾਰ ਲਈ, ਉਹਨਾਂ ਦੀ ਧਰਮ ਪਤਨੀ ਲਈ ਕੋਈ ਸੁਨੇਹਾ ਅੰਦਰੋਂ ਭੇਜਿਆ ਹੋਵੇ ਤਾਂ?
ਬੇਟਾ, ਹੁਣ ਜਿਹੜੀਆਂ ਅੰਦਰਲੀਆਂ ਗੱਲਾਂ ਹੁੰਦੀਆਂ, ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ।
ਜਿਹੜੇ ਡਰੱਗਸ ਦੇ ਜਿਹੜੇ ਕੇਸ ਹੈ, ਜਿਹੜਾ ਡਰੱਗ ਦਾ, ਇੱਕ ਮਿੰਟ, ਜਿਹੜਾ ਡਰੱਗਸ ਦਾ ਜਿਹੜਾ ਲੱਗਿਆ ਆਰੋਪ, ਉਹ ਕਿਸ ਤਰ੍ਹਾਂ ਦੇਖਦੇ ਹੋ?
ਸਭ ਗਲਤ ਹੈ।
ਕੀ ਲੱਗਦਾ ਵੀ ਕਿਹੜੀ ਸਰਕਾਰ ਵੱਲੋਂ ਜਾਂ ਕੋਈ ਏਜੰਸੀਆਂ ਵੱਲੋਂ ਉਹਨਾਂ ਤੇ ਜਿਹੜੇ ਹੈਗਾ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਮੈਨੂੰ ਸ਼ੋਭਾ ਨਹੀਂ ਦਿੰਦੀ ਕਿ ਮੈਂ ਕਿਸੇ ਤੇ ਕਮੈਂਟ ਕਰਾਂ। ਮੈਨੂੰ ਸ਼ੋਭਾ ਨਹੀਂ ਦਿੰਦੀ, ਮਗਰ ਰਿਸ਼ਤੇਦਾਰੀ ਆਪਣੀ ਜਗ੍ਹਾ ਤੇ ਹੈ, ਸਰਕਾਰ ਜੋ ਕਰੇ ਉਹਨਾਂ ਦੀ ਜਗ੍ਹਾ ਤੇ ਹੈ।
ਜਿਹੜੇ ਡਰੱਗਸ ਦੇ ਜਿਹੜੇ ਝੂਠੇ ਆਰੋਪ ਨੇ
ਸਭ ਗਲਤ ਹੈ।
ਲੱਗਿਆ ਮੁਲਾਕਾਤ ਕਰਕੇ ਜੇਲ੍ਹ ਦੇ ਅੰਦਰ?
ਲੋਕ ਬਹੁਤ ਚੰਗੇ, ਖੁਸ਼ ਹੈ। ਹਾਂ।
ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਤੇ ਡਰੱਗਸ ਦੇ ਜਿਹੜੇ ਹੈਗਾ ਆਰੋਪ ਵੀ ਨੇ?
ਸਭ ਗਲਤ ਹੈ।
ਗਲਤ ਨੇ ਜੀ। ਫਿਰ ਕਿਸ ਤਰ੍ਹਾਂ ਤੁਸੀਂ ਲਗਾਤਾਰ ਮੁਲਾਕਾਤ ਕਰ
ਹਾਂ, ਕਿਉਂ?
ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ
ਜੇ ਤੁਹਾਡਾ ਰਿਸ਼ਤੇਦਾਰ ਹੋਵੇ, ਤੁਸੀਂ ਜਾਓਗੇ ਕਿ ਨਹੀਂ?
ਬਾਬਾ ਜੀ, ਬਾਬਾ ਜੀ, ਬਾਬਾ ਜੀ, ਕਿਸ ਤਰ੍ਹਾਂ ਦਾ ਲੱਗਿਆ, ਕਿਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ ਪਰਿਵਾਰਕ ਤੌਰ ਤੇ ਜੇਲ੍ਹ ਦੇ ਅੰਦਰ?
ਨਹੀਂ, ਜਿਵੇਂ ਆਪਾਂ ਆਪਣੇ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਹਾਂ।
ਜੀ।
ਹਾਂ।
ਕਿਸ ਤਰ੍ਹਾਂ ਕੋਈ ਹੋਰ ਕੋਈ ਸੁਨੇਹਾ ਮਜੀਠੀਆ ਸਾਹਿਬ ਨੇ ਤੁਹਾਨੂੰ ਕੋਈ ਪਰਿਵਾਰ ਲਈ, ਉਹਨਾਂ ਦੀ ਧਰਮ ਪਤਨੀ ਲਈ ਕੋਈ ਸੁਨੇਹਾ ਅੰਦਰੋਂ ਭੇਜਿਆ ਹੋਵੇ ਤਾਂ?
ਬੇਟਾ, ਹੁਣ ਜਿਹੜੀਆਂ ਅੰਦਰਲੀਆਂ ਗੱਲਾਂ ਹੁੰਦੀਆਂ, ਸਾਰੀਆਂ ਤਾਂ ਨਹੀਂ ਕੀਤੀਆਂ ਜਾਂਦੀਆਂ।
ਜਿਹੜੇ ਡਰੱਗਸ ਦੇ ਜਿਹੜੇ ਕੇਸ ਹੈ, ਜਿਹੜਾ ਡਰੱਗ ਦਾ, ਇੱਕ ਮਿੰਟ, ਜਿਹੜਾ ਡਰੱਗਸ ਦਾ ਜਿਹੜਾ ਲੱਗਿਆ ਆਰੋਪ, ਉਹ ਕਿਸ ਤਰ੍ਹਾਂ ਦੇਖਦੇ ਹੋ?
ਸਭ ਗਲਤ ਹੈ।
ਕੀ ਲੱਗਦਾ ਵੀ ਕਿਹੜੀ ਸਰਕਾਰ ਵੱਲੋਂ ਜਾਂ ਕੋਈ ਏਜੰਸੀਆਂ ਵੱਲੋਂ ਉਹਨਾਂ ਤੇ ਜਿਹੜੇ ਹੈਗਾ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਮੈਨੂੰ ਸ਼ੋਭਾ ਨਹੀਂ ਦਿੰਦੀ ਕਿ ਮੈਂ ਕਿਸੇ ਤੇ ਕਮੈਂਟ ਕਰਾਂ। ਮੈਨੂੰ ਸ਼ੋਭਾ ਨਹੀਂ ਦਿੰਦੀ, ਮਗਰ ਰਿਸ਼ਤੇਦਾਰੀ ਆਪਣੀ ਜਗ੍ਹਾ ਤੇ ਹੈ, ਸਰਕਾਰ ਜੋ ਕਰੇ ਉਹਨਾਂ ਦੀ ਜਗ੍ਹਾ ਤੇ ਹੈ।
ਜਿਹੜੇ ਡਰੱਗਸ ਦੇ ਜਿਹੜੇ ਝੂਠੇ ਆਰੋਪ ਨੇ
ਸਭ ਗਲਤ ਹੈ।